आनंद ਹੈ ਤੇ ਕਹਿੰਦਾ ਆਨੰਦ ਵੀ ਆਉਣਾ ਚਾਹੀਦਾ ਤੇ ਕੰਮ ਮੈਂ ਬੁੱਧੀ ਨਾਲ ਹੀ ਕਰਨਾ ਸਿਰਫ ਦਿਮਾਗ ਨਾਲ ਸੋਚ ਸ਼ਕਤੀ ਵਿੱਚ ਕੱਲ ਹੀ ਮੈਨੂੰ ਇੱਕ ਸੱਜਣ ਨੇ ਕਿਹਾ ਕਿ ਬਾਣੀ ਤਾਂ ਪੜ੍ਹਨੇ ਅਰਥ ਨਹੀਂ ਆਉਂਦੇ ਕੋਈ ਫਾਇਦਾ ਨਹੀਂ ਤੇ ਸਾਡੇ ਗਿਆਨੀ ਜੀ ਨੇ ਰੋਕ ਦਿੱਤਾ ਕਹਿੰਦੇ ਅਰਥ ਨਹੀਂ ਆਉਂਦੇ ਬਾਣੀ ਪੜ੍ਹਨੀ ਬੰਦ ਕਰ ਦਿਓ ਕੀ ਫਾਇਦਾ ਹੈ ਫਿਰ ਕਹਿੰਦੇ ਆਨੰਦ ਨਹੀਂ ਆਉਂਦਾ ਇਹ ਰੋਕਿਆ ਗਿਆ ਹੈ ਬੜਿਆਂ ਨੇ ਕਿਹਾ ਮੈਨੂੰ ਕਿ ਸਾਡੇ ਜਿਹੜੇ ਕਥਾਵਾਚਕ ਨੇ ਉਹਨਾਂ ਨੇ ਕਿਹਾ ਵੀ ਸਮਝ ਨਹੀਂ ਆਉਂਦੀ ਬਾਣੀ ਨਾ ਪੜੋ ਛੱਡੋ ਪਰੇ ਕੀ ਲੋੜ ਹੈ ਮੈਂ ਕਿਹਾ ਵੀ ਇੱਕ ਤੋਂ ਗੱਲਾਂ ਮੇਰੀ ਸਮਝ ਵਿੱਚ ਨਹੀਂ ਆਉਂਦੀਆਂ ਇੱਕ ਪਾਸੇ ਤੁਸੀਂ ਮੰਗਦੇ ਹੋ ਆਨੰਦ ਆਨੰਦ ਜਿਹੜਾ ਬੁੱਧੀ ਦੇ ਤਲ ਤੇ ਕਦੀ ਆਉਂਦਾ ਹੀ ਨਹੀਂ ਜਿਹੜਾ ਬੰਦਾ ਸੋਚ ਮੰਡਲ ਵਿੱਚ ਫਸਿਆ ਰਵੇ ਨਾ ਉਥੇ ਆਨੰਦ ਦੀ ਸੰਭਾਵਨਾ ਨਹੀਂ ਉਥੇ ਸਮਝਣਾ ਹੈ ਜਿੱਤੇ ਤੁਸੀਂ ਚੀਜ਼ਾਂ ਪੜਦੇ ਹੋ ਸਮਝਦੇ ਹੋ ਉਹਨਾਂ ਦਾ ਮੁਤਾਲਾ ਕੀਤਾ ਜਾਂਦਾ ਹੈ ਉਹਨਾਂ ਤੇ ਫੈਸਲੇ ਕੀਤੇ ਜਾਂਦੇ ਉਥੇ ਕਹੋ ਵੀ ਆਨੰਦ ਦਾ ਉਲਹਾਰਾ ਆ ਜਾ ਕਿਵੇਂ ਆਏਗਾ ਨਹੀਂ ਆ ਸਕਦਾ ਉਥੇ ਆਨੰਦ ਦਾ ਵਿਸ਼ਾ ਹਿਰਦਾ ਹੈ ਮਨੁੱਖ ਦਾ ਭਾਵ ਦਸ਼ਾ ਹੈ ਤਾਂ ਮਾਣੀ ਜਿਹੜੀ ਸਿੱਖ ਨੇ ਪੜਨੀ ਹੈ ਜੇ ਜਪਜੀ ਸਾਹਿਬ ਵਿੱਚੋਂ 2-4 ਤੁਕਾਂ ਵਿੱਚ ਅਰਥ ਭਾਵ ਵਿੱਚ ਚਲਾ ਜਾਏ ਤੇ ਬਹੁਤ ਹੈ ਬਾਕੀ ਤੇ ਬਾਣੀ ਜਪਣੀ ਹੈ ਬਾਣੀ ਨੂੰ ਜਪੋ ਔਰ ਉਸ ਬਾਣੀ ਦੀ ਜਿਹੜੀ ਆਵਾਜ਼ ਆ ਰਹੀ ਹੈ ਉਹਦੀ ਜਿਹੜੀ ਧੁਨ ਉੱਠ ਰਹੀ ਹੈ ਉਹਨੂੰ ਪਿਆਰ ਕਰੋ ਉਹਨੂੰ ਸੁਣੋ ਹੁਣ ਮੈਂ ਵੀ ਨਹੀਂ ਕਹਾਂਗਾ ਵੀ ਉਹਨੂੰ ਸੁਣੋ ਉਹਨੂੰ ਪਿਆਰ ਕਰੋ ਕਿਉਂਕਿ ਜਦੋਂ ਪਿਆਰ ਕਰੋਗੇ ਸੁਣੀ ਆਪੇ ਜਾਏਗੀ ਉਹ ਬਾਅਦ ਵਾਲੀ ਚੀਜ਼ ਹੈ ਸਾਰੇ ਜਪਜੀ ਸਾਹਿਬ ਵਿੱਚੋਂ ਇੱਕ ਪੌੜੀ ਦੇ 2-4 ਤੁਕਾਂ ਦੇ ਅਰਥ ਆ ਜਾਣ ਤੇ ਸਮਝ ਲੈਣਾ ਕੋਈ ਪਾਪ ਨਹੀਂ ਅਰਥ ਸਮਝਣਾ ਪਰ ਇੱਕ ਗੱਲ ਚੇਤੇ ਰੱਖਣਾ ਜੇ ਸਮਝ ਸਮਝ ਕੇ ਬਾਣੀ ਪੜਦੇ ਰਹਿ ਆਨੰਦ ਦੀ ਇੱਛਾ ਨਾ ਕਰਨਾ ਨਹੀਂ ਆਵੇ ਕਿਉਂਕਿ ਜਿੰਨਾ ਚਿਰ ਸਮਝ ਚੱਲਦੀ ਆ ਆਨੰਦ ਰੁਕਿਆ ਰਹਿੰਦਾ ਆ ਆਨੰਦ ਨਹੀਂ ਉੱਥੇ ਆਏਗਾ ਜੇ ਅਰਥ ਪੜਨੇ ਨੇ ਤੇ ਬਾਣੀ ਜਪਣ ਤੋਂ ਨਿਤਨੇਮ ਤੋਂ ਵੱਖਰੇ ਬਹਿ ਕੇ ਪੜਨੇ ਦਿਨੇ ਟੀਕੇ ਦੇ ਵਿੱਚੋਂ ਵੀ ਇਸ ਤੁਕ ਦੇ ਅਰਥ ਕੀ ਨੇ ਇਹਦੇ ਕੀ ਅਰਥ ਬਣਦੇ ਮਾੜੇ ਨਹੀਂ ਮੈਂ ਨਹੀਂ ਕਹਿ ਰਿਹਾ ਵੀ ਅਰਥਾਉਣੇ ਨਹੀਂ ਚਾਹੀਦੇ ਅਰਥ ਪੜ ਲੈਣੇ ਪਰ ਨਿਤਨੇਮ ਤੋਂ ਵੱਖਰੇ ਬੈਠ ਕੇ ਪੜਨਾ ਹੁਣ ਕਈ ਸੱਜਣ ਕਹਿੰਦੇ ਨੇ ਅਸੀਂ ਟੀਕੇ ਤੋਂ ਪਾਠ ਕਰਨੇ ਆ ਜਿੱਥੇ ਅਰਥ ਨਾਲ ਲਿਖੇ ਹੋਏ ਨੇ ਤੇ ਬਾਅਦ ਵਿੱਚ ਕਹਿੰਦੇ ਆਨੰਦ ਨਹੀਂ ਆਉਂਦਾ ਮੈਂ ਕਿਹਾ ਦੋਵਾਂ ਦਾ ਜੋੜ ਹੀ ਕੋਈ ਨਹੀਂ ਹੈ ਜਾਂ ਤੇ ਤੁਸੀਂ ਵਿਦਿਆ ਪੜੋ ਜਾਂ ਆਨੰਦ ਦੀ ਮੰਗ ਕਰੋ ਇੱਕ ਹੀ ਕੰਮ ਹੈ ਉਹਦਾ ਟਾਈਮ ਵੱਖਰਾ ਹੋਣਾ ਚਾਹੀਦਾ ਜਿਹਦੇ ਵਿੱਚ ਬਾਣੀ ਤੇ ਅਰਥ ਸਮਝੇ ਜਾਂਦੇ ਨੇ ਉਹ ਇੱਕ ਵੱਖਰਾ ਵਿਸ਼ਾ ਹੈ ਜਦੋਂ ਉਹ ਅਰਥ ਪੜ ਲੈ ਜਾਣ ਜਦੋਂ ਤੁਸੀਂ ਆਪਣੇ ਗੁਰੂ ਨਾਲ ਗਲਵਕੜੀ ਪਾਉਣੀ ਹੈ ਉੱਥੇ ਅਰਥ ਨਾ ਵਿੱਚ ਲੈ ਕੇ ਆ ਜਾਣਾ ਇੱਤੇ ਮੱਜ ਨਾ ਸਮਾਵਹੀ ਜੇ ਗੱਲ ਪਹਿਰਾ ਹਾਰ ਜਦੋਂ ਮਿਲਾਪ ਹੈ ਉੱਥੇ ਤੇ ਹਾਰ ਵੀ ਨਹੀਂ ਚੱਲਦਾ ਗਲੇ ਦਾ ਉਹ ਵੀ ਚੁਪਦਾ ਹੈ ਉੱਥੇ ਅਰਥ ਅੜ ਕੇ ਵਿੱਚ ਆ ਗਏ ਉੱਥੇ ਦਿਮਾਗ ਅੜ ਗਿਆ ਕਿਵੇਂ ਹੋ ਸਕਦਾ ਇਸ ਕਰਕੇ ਕੁਝ ਚੀਜ਼ਾਂ ਦੇ ਫੈਸਲੇ ਅਸੀਂ ਬਿਨਾਂ ਸੋਚਣ ਸਮਝਣ ਤੋਂ ਬੜੇ ਵੱਡੇ ਸਾਨੂੰ ਗਲਤ ਕਰ ਦਿੱਤੇ ਨੇ ਬੜੇ ਲੋਕ ਬਾਣੀ ਪੜਨ ਤੋੜ ਗਏ ਕਹਿੰਦੇ ਉਹਨਾਂ ਨੇ ਰੋਕ ਦਿੱਤਾ ਸਮਝ ਨਹੀਂ ਆਉਂਦੀ ਪੜੋ ਹੀ ਨਾ ਬਾਣੀ ਜਿੱਥੇ ਗਿਆਨ ਹੈ ਉੱਥੇ ਗੁਰੂ ਵੀ ਹੈ ਖਿਆਲ ਰੱਖਣਾ ਗੁਰੂ ਕੱਲਾ ਸਮਝਾਣ ਵਾਸਤੇ ਨਹੀਂ ਹੁੰਦਾ ਗੁਰੂ ਨੂੰ ਪਿਆਰ ਵੀ ਕੀਤਾ ਜਾਂਦਾ ਹੈ ਗੁਰੂ ਨਾਲ ਸਾਝ ਵੀ ਪਾਈ ਜਾਂਦੀ ਹੈ ਉਹਦੇ ਨਾਲ ਸਬੰਧਿਤ ਹੋਇਆ ਜਾਂਦਾ ਹੈ ਇਸ ਕਰਕੇ ਬਾਣੀ ਜਪਣ ਦੇ ਅਰਥ ਬਾਣੀ ਸਮਝਣਾ ਨਹੀਂ ਹੁੰਦਾ ਬਿਲਕੁਲ ਉਹਦੇ ਲਈ ਵੱਖਰਾ ਸਮਝ ਰੱਖੋ ਠੀਕਾ ਪੜੋ ਹੋਰ ਕੁਝ ਕਰੋ ਹਾਂ ਜੇ ਉਹ ਸਮਝਦੇ ਆ ਸਮਝਦੇ ਆ ਅਰਥ ਪੜ੍ਹਦੇ ਆ ਪੜ੍ਹਦੇ ਆ ਬੁੱਧੀ ਅੰਦਰੋਂ ਜਵਾਬ ਦੇ ਜਾਏ ਕਿ ਤੂੰ ਕਿੰਨਾ ਮਹਾਨ ਹੈ ਤੂੰ ਕਿੰਨਾ ਵੱਡਾ ਹੈ ਤੇ ਬੁੱਧੇ ਨੂੰ ਵੀ ਛੱਡ ਦੇਣਾ ਤੇ ਅਰਥਾਂ ਨੂੰ ਵੀ ਛੱਡ ਕੇ ਉਹ ਜਿਹੜਾ ਪਿਆਰ ਬਣਿਆ ਉਹਦੇ ਨਾਲ ਸਾਝ ਪਾ ਲੈਣਾ ਫਿਰ ਗੱਲ ਸ਼ੁਰੂ ਹੋ ਜਾਏਗੀ ਇਸ ਕਰਕੇ ਅਸੀਂ ਬਹੁਤ ਜਕੜੇ ਗਏ ਬਹੁਤ ਫਸ ਗਏ ਆ ਤਰਕਾਂ ਵਿੱਚ ਤਰਕਾਂ ਵਿੱਚ ਗਿਆਨਾਂ ਵਿਗਿਆਨਾਂ ਵਿੱਚ ਇਹਦੇ ਅਰਥ ਇਹ ਕਿਉਂ ਹੋ ਗਏ ਮਨ ਸਮਝਾਵਣ ਕਾਰਨ ਕਛੁਅਕ ਪੜਿਆ ਗਿਆਨ ਜਿਹੜਾ ਪੜਨ ਵਾਲਾ ਗਿਆਨ ਹੈ ਉਹ ਕਛੁਅਕ ਥੋੜਾ ਜਿਹਾ ਹੋਣਾ ਚਾਹੀਦਾ ਜਿਵੇਂ ਸਬਜ਼ੀ ਵਿੱਚ ਪਾਇਆ ਹੋਇਆ ਨਮਕ ਲੂਣ ਹੈ ਜੇ ਜ਼ਿਆਦਾ ਪਾ ਦਿੱਤਾ ਵਿਕਾਰ ਹੋ ਜਾਈ ਬਹੁਤਾ ਗਿਆਨ ਨਹੀਂ ਚਾਹੀਦਾ ਉੱਥੇ ਫੇਰ ਉਹ ਗਿਆਨ ਇਹ ਨਾ ਤੰਗ ਕਰਦਾ ਹੈ ਇੱਕ ਵਾਰੀ ਸਬਜ਼ੀ ਵਿੱਚ ਲੂਣ ਪੈ ਜਾਣਾ ਬਹੁਤਾ ਅਸੀਂ ਇੱਕ ਤਰੀਕਾ ਵਰਤਨੇ ਆ ਕਿ ਸਬਜ਼ੀ ਵਿੱਚ ਨਮਕ ਬਹੁਤਾ ਪੈ ਗਿਆ ਹੁਣ ਇਹਦੇ ਵਿੱਚ ਕਹਿੰਦੇ ਥੋੜੀ ਜਿਹੀ ਫਿੱਕੀ ਸਬਜ਼ੀ ਪਾ ਦਿਓ ਹੋਰ ਬੰਦੇ ਨੂੰ ਲੱਗਦਾ ਵੀ ਨਮਕ ਘਟ ਗਿਆ ਘਟਿਆ ਨਹੀਂ ਹੁੰਦਾ ਉਹ ਸਬਜ਼ੀ ਵਿੱਚ ਜਿੰਨੀ ਡੋਜ ਗਈ ਉਹ ਤੇ ਉੱਤੇ ਪਈ ਹੋਈ ਹੈ ਲੱਗਦਾ ਫਿੱਕਾ ਸਿਰਫ ਉਹ ਘਟਿਆ ਨਹੀਂ ਹੈ ਉਹ ਤਾਂ ਤੁਹਾਨੂੰ ਖਾਣੇ ਪੈਗਾ ਜਾਂ ਤੇ ਉਹਨੂੰ ਸਬਜ਼ੀ ਨੂੰ ਕੱਢ ਦਿਓ ਵਿੱਚੋਂ ਜਿਵੇਂ ਕਿਸੇ ਚਾਹ ਦੇ ਵਿੱਚ ਤੁਸੀਂ ਕਹੋਗੇ ਮਿੱਠਾ ਜਿਆਦਾ ਪੈ ਗਿਆ ਹੁਣ ਅੱਧੀ ਗਲਾਸੀ ਪਾਣੀ ਦੀ ਪਾ ਦਿਓ ਬੰਦਾ ਬੜਾ ਖੁਸ਼ ਹੁੰਦਾ ਜੀ ਹੁਣ ਠੀਕ ਹੋ ਗਈ ਫਿੱਕੀ ਹੋ ਗਈ ਫਿੱਕੀ ਨਹੀਂ ਹੋਈ ਉਹ ਜਿੰਨਾ ਮਿੱਠਾ ਸੀ ਉਹਦੇ ਵਿੱਚ ਹੀ ਉਹ ਨਿਕਲਿਆ ਥੋੜੀ ਏ ਉਹਨੇ ਦੋਜ ਵੱਧ ਕੇ ਚਾਹ ਦੀ ਤੇ ਮਿੱਠਾ ਤਾਂ ਸਾਰਾ ਵਿੱਚ ਹੈ ਬੰਦੇ ਦਾ ਤਰੀਕਾ ਆਪ ਛੱਡਣ ਦਾ ਉਹ ਕਹਿੰਦਾ ਮੈਂ ਝੂਠ ਛੱਡ ਦਿੱਤਾ ਹੈ ਝੂਠ ਛੱਡਿਆ ਨਹੀਂ ਲੰਮਾ ਕਰ ਦਿੱਤਾ ਵੱਡਾ ਕਰ ਦਿੱਤਾ ਝੂਠ ਉਹਨਾਂ ਚਿਰ ਨਹੀਂ ਛੁੱਟਦਾ ਜਿੰਨਾ ਚਿਰ ਆਦ ਸੱਚ ਨਾਲ ਸਾਝ ਨਾ ਪਵੇ ਜੋ ਸਦਾ ਕਾਇਮ ਰਹਿਣ ਵਾਲਾ ਹੈ ਸੱਚ ਦੇ ਅਰਥ ਸੱਚ ਬੋਲਣਾ ਨਹੀਂ ਕੱਦਾ ਸੱਚ ਦੇ ਅਰਥ ਕਾਇਮ ਰਹਿਣ ਵਾਲੀ ਨਾਮ ਦੀ ਅਵਸਥਾ ਹੈ ਇਸ ਕਰਕੇ ਬਾਣੀ ਪੜਨ ਦਾ ਵਿਸ਼ਾ ਕੱਲੀ ਬੁੱਧੀ ਨਾਲ ਨਾਲ ਇਹਦਾ ਰਿਲੇਟਡ ਹੋਣਾ ਸੰਪੂਰਨਤਾ ਨਹੀਂ ਥੋੜਾ ਜਿਹਾ ਹੈ ਤਾਂ ਬੁੱਧ ਦਾ